ਭਾਜੀ, ਕੀ ਕਹਿੰਦੇ ਇੱਥੇ ਕਿਹੜੀ ਪਾਰਟੀ ਦਾ ਮੁਕਾਬਲਾ ਤੇ ਕਿਹੜੀ ਪਾਰਟੀ ਇਸ ਟਾਈਮ ਅੱਗੇ ਤੁਹਾਨੂੰ ਲੱਗ ਰਹੀ ਹੈ?
ਇੱਥੋਂ ਜੀ ਸਭ ਤੋਂ ਵੱਧ ਵੜਿੰਗ ਸਾਹਿਬ ਨੂੰ ਲੀਡ ਮਿਲੂਗੀ। ਪਹਿਲਾਂ ਵੀ ਅਸੀਂ 9716 ਵੋਟਾਂ ਦੇ ਨਾਲ ਰਵਨੀਤ ਬਿੱਟੂ ਨੂੰ ਲੀਡ ਦਿੱਤੀ ਸੀ, ਪਰ ਉਸਨੇ ਸਾਡਾ ਕੁਝ ਨਹੀਂ ਕੀਤਾ ਤੇ ਮਤਲਬ ਪਾਰਟੀ ਚੇਂਜ ਕਰਕੇ ਹੋਰ ਪਾਰਟੀ ਦੇ ਵਿੱਚ ਚਲੇ ਗਏ। ਪਰ ਇਸ ਵਾਰ ਵੀ ਅਸੀਂ ਜਗਰਾਉਂ ਹਲਕੇ ਦੇ ਵਿੱਚੋਂ ਰਾਜਾ ਜੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾਵਾਂਗੇ।
ਤੁਹਾਡਾ ਪਿੰਡ ਮਾਣੂਕੇ, ਹਲਕਾ ਵਿਧਾਇਕ ਬੀਬੀ ਮਾਣੂਕੇ ਦਾ ਪਿੰਡ ਹੈ, ਕਿ ਹੁਣ ਉਹਨਾਂ ਨੂੰ ਨਹੀਂ ਤੁਸੀਂ ਮੂੰਹ ਲਾਉਣਾ ਜਾਂ ਹੁਣ ਕਾਂਗਰਸ ਨੂੰ ਕਹਿਣ ਦੀ ਗੱਲ ਕਰ ਰਹੇ ਹੋ ਅੱਗੇ ਲਿਆਉਣ ਦੀ?
ਅਸੀਂ ਪਹਿਲਾਂ ਵੀ ਕਾਂਗਰਸੀ ਹਾਂ ਜੀ ਤੇ ਹੁਣ ਵੀ ਕਾਂਗਰਸੀ ਹਾਂ, ਤੇ ਕਹਿਣ ਦਾ ਮਤਲਬ ਇਹ ਹੈ ਵੀ ਸਾਡੇ ਪਿੰਡ ਦਾ ਪਹਿਲਾਂ ਵੀ ਉਹਨਾਂ ਨੇ 1.5 ਸਾਲ ਰਿਕਾਰਡ ਜਮ੍ਹਾਂ ਰੱਖਿਆ ਤੇ ਉਹਨਾਂ ਨੇ ਸਾਡੇ ਪਿੰਡ ਨੂੰ ਕੋਈ ਦੇਣ ਹੀ ਨਹੀਂ ਜਿਹੜਾ ਕਿ ਅਸੀਂ ਉਹਨਾਂ ਨੂੰ ਸਮਝ ਕੇ ਵੋਟਾਂ ਪਾਈਏ।
ਠੀਕ ਹੈ। ਤੁਸੀਂ ਕੀ ਕਹੋਗੇ ਭਾਜੀ, ਕੀ ਲੱਗਦਾ ਤੁਹਾਨੂੰ ਇੱਥੇ ਇਸ ਟਾਈਮ ਕਿਹੜੀ ਪਾਰਟੀ ਦਾ ਵਧੀਆ ਮਾਹੌਲ ਬਣਿਆ ਹੋਇਆ?
ਕਾਂਗਰਸ ਹੈ।
ਅੱਛਾ ਜੀ।
ਹਾਂਜੀ, ਕਾਂਗਰਸ ਨੂੰ ਵੋਟਾਂ ਪਾਉਣੀਆਂ, ਪਹਿਲਾਂ ਵੀ ਕਾਂਗਰਸ ਨੂੰ ਪਾਉਣੀ, ਹੁਣ ਵੀ ਕਾਂਗਰਸ।
ਤੁਸੀਂ ਕੀ ਕਹਿੰਦੇ?
ਹਾਂਜੀ ਹਾਂਜੀ, ਕਾਂਗਰਸ ਪੱਕਾ।
ਕਾਂਗਰਸ ਨੂੰ ਜੀ?
ਹਾਂ ਜੀ।
ਮੈਂ ਤੁਹਾਨੂੰ ਲੱਗਦਾ ਕਿ raja warring ਇੱਥੇ ਅੱਗੇ ਜਾ ਸਕਦਾ?
ਜਾ ਸਕਦਾ ਜੀ, ਫੁੱਲ ਪੂਰਾ।
ਤੁਸੀਂ ਕੀ ਕਹਿੰਦੇ ਹੋ ਭਾਜੀ?
ਇਹ ਜੋ ਚੋਣ ਆ, ਇਹ ਵਨ ਸਾਈਡਡ ਹੋ ਗਈ ਆ ਜੀ। ਪਹਿਲਾਂ ਕਾਂਗਰਸ ਚਲੋ ਆਪਣੇ ਪ੍ਰਚਾਰ ਥੋੜੀ ਲੇਟ ਸੀ, ਪਰ ਲੋਕਾਂ ਦਾ ਪਿਆਰ ਤੇ ਕਾਂਗਰਸ ਦੀਆਂ ਨੀਤੀਆਂ ਲੋਕ ਇਹਨੂੰ ਪਸੰਦ ਕਰਦੇ ਆ। ਹੁਣ ਇਹ ਲੱਗਦਾ ਕਿ ਜਿਹੜੀ ਚੋਣ ਆ, ਇਹ ਵਨ ਸਾਈਡਡ ਹੋ ਗਈ ਆ। ਅਮਰਿੰਦਰ ਸਿੰਘ ਜੀ raja warring ਇੱਥੋਂ ਵੱਡੀ ਲੀਡ ਨਾਲ ਜਿੱਤਣਗੇ
ਜੀ। ਕੀ ਕਹਿੰਦੇ ਭਾਈ, ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਜੀ ਆਹ ਬੰਦੇ ਨੂੰ ਚਾਹੀਦਾ ਆਹ।
ਠੀਕ ਹੈ ਜੀ।
ਪੰਜੇ ਵਾਲਾ।
ਠੀਕ ਹੈ।
ਹਾਂ, ਸਾਨੂੰ ਤਾਂ ਵਧੀਆ ਬੰਦਾ ਹੈ।
ਠੀਕ।
ਵੋਟ ਵੀ ਅਸੀਂ ਮੁੜ ਤੋਂ ਇਹਨੂੰ ਹੀ ਪਾਉਂਦੇ ਆ।